ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀਆਂ ਵੱਲੋਂ 2 ਦਿਨ ਦੀ ਸਮੂਹਿਕ ਛੁੱਟੀ ਕੀਤੇ ਜਾਣ ਤੋਂ ਬਾਅਦ ਸੂਬੇ ਭਰ ਦੀਆਂ ਤਹਿਸੀਲਾਂ ਦੇ ਵਿੱਚ ਕੰਮ ਪ੍ਰਭਾਵਿਤ ਹੋ ਰਿਹਾ ਸੀ। ਡੀਸੀ ਮੋਹਾਲੀ ਆਸ਼ਿਕਾ ਜੈਨ ਵੱਲੋਂ ਜਾਰੀ ਕੀਤੇ ਗਏ ਆਦੇਸ਼ਾਂ ਤਹਿਤ ਸ਼ਨੀਵਾਰ ਛੁੱਟੀ ਵਾਲੇ ਦਿਨ, ਯਾਨੀ ਕਿ ਅੱਜ, ਜ਼ਿਲ੍ਹੇ ਭਰ ਦੀਆਂ ਤਹਿਸੀਲਾਂ ਦੇ ਵਿੱਚ ਕੰਮਕਾਜ ਜਾਰੀ ਰੱਖਿਆ ਗਿਆ।
2 दिन हड़ताल थी। आज शनिवार को जनता का हल रसीदा करने के लिए तहसीलदार जी अपने रजिस्ट्री आज कर रहे हैं और हो रही है।
बाधित हो रहे थे। आज जो है सरकार ने 2 दिन वास्ते अपने ऑफिस खोले रखे हैं ताकि जो लोगों ते जो कार्य बाधित हुए थे वो पूरे हो सके। तो ਅਸੀਂ ਆਏ ਥੇ और ਸਾਡਾ ਕੰਮ ਹੋ ਗਿਆ।
3 ਦਿਨ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀ ਹੜਤਾਲ ਤੇ ਸੀ, ਅੱਜ ਸਪੈਸ਼ਲ ਤੌਰ ਤੇ ਖੋਲ੍ਹੇ ਗਏ, ਕੀ ਕਹੋਗੇ ਇਸ ਬਾਰੇ ਜੀ?
ਮੈਂ ਇਹੀ ਕਹੂੰਗਾ ਜੀ ਵੀ ਅਧਿਕਾਰੀਆਂ ਨੂੰ ਵੀ ਨਿਵੇਦਨ ਹੈ ਵੀ ਉਹ ਜਨਤਾ ਦੀ ਪਰੇਸ਼ਾਨੀਆਂ ਨੂੰ ਦੇਖਦੇ ਹੋਏ ਛੋਟੀ ਛੋਟੀ ਗੱਲਾਂ ਤੇ ਜਾਂ ਕਿਸੇ ਗਲਤ ਅਨਸਰ ਦੇ ਨਾਲ ਨਾ ਖੜ੍ਹੇ ਹੋ ਕੇ ਵੀ ਆਪਣਾ ਕੰਮ ਇਮਾਨਦਾਰੀ ਨਾਲ ਕਰੋ। ਵੀ ਇਹ ਜਿਹੜੇ ਲੋਕ ਇਤਨੇ ਖੱਜਲ ਖੁਆਰ, ਚਾਹੇ ਉਹ ਕਿਸਾਨ ਹੈ, ਚਾਹੇ ਸਟੂਡੈਂਟ ਹੈ, ਚਾਹੇ ਉਹ ਮਹਿਲਾ ਹੈ, ਚਾਹੇ ਉਹ, ਇਹ ਹਰ ਆਦਮੀ ਦਾ ਤਹਿਸੀਲ ਨਾਲ ਜੁੜਿਆ ਹੋਣਾ ਬੜਾ ਜ਼ਰੂਰੀ ਹੁੰਦਾ ਹੈ ਜੀ। ਤੇ ਉਹ ਆਪਣੇ ਦਿਨ, ਮਤਲਬ ਉਹਦਾ ਪਿਛਲੇ 3 ਦਿਨ ਤੋਂ ਜੀ ਲੋਕ ਖੱਜਲ ਖੁਆਰ ਹੋ ਰਹੇ ਸੀ, ਇੱਥੇ ਟ੍ਰੈਫਿਕ ਜਾਮ ਤੇ ਹਰ ਮਤਲਬ ਉਹ ਹੁੰਦੀ ਹੈ, ਲੋਕਾਂ ਨੂੰ ਇਤਨੀ ਮੁਸ਼ਕਲ ਆਉਂਦੀ ਆ ਜੀ ਕਿ ਤੁਸੀਂ ਪੁੱਛੋ ਨਾ। ਕੋਈ ਵੀ ਇੰਨਾ ਟਾਈਮ ਨਹੀਂ ਕੱਢ ਸਕਦਾ। ਅੱਜ ਦੀ ਤੇਜ਼ੀ ਨਾਲ ਦੌੜਦੀ ਜ਼ਿੰਦਗੀ ਵਿੱਚ ਕਿਸੇ ਕੋਲ ਟਾਈਮ ਹੈ ਹੀ ਨਹੀਂ।
ਡੀਸੀ ਮੋਹਾਲੀ ਨੇ ਸਪੈਸ਼ਲ ਡੇ ਦਿੱਤੇ, ਕਿਵੇਂ ਦੇਖਦੇ ਹੋ ਇਹਨਾਂ ਨੂੰ ਜੀ?
ਮੈਂ ਡੀਸੀ ਮੋਹਾਲੀ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਲੋਕਾਂ ਦੀ ਤਕਲੀਫ ਨੂੰ ਸਮਝਦੇ ਹੋਏ ਇਹ ਸਪੈਸ਼ਲ ਆਪਣੀ ਪਾਵਰ ਨੂੰ ਯੂਜ਼ ਕਰਦੇ ਹੋਏ ਇੱਕ ਆਰਡਰ ਕਰਿਆ ਤੇ ਛੋਟੇ ਅਧਿਕਾਰੀਆਂ ਤੇ ਵੀ, ਉਹਨਾਂ ਦਾ ਵੀ ਧੰਨਵਾਦ ਹੈ ਕਿ ਵੀ ਚਲੋ ਜੀ, ਜਿਹੜਾ 2 ਦਿਨ ਲੋਕਾਂ ਨੂੰ ਨੁਕਸਾਨ ਹੋਇਆ ਵੀ ਉਸ ਦੀ ਕਿਸੇ ਤਰ੍ਹਾਂ ਇੱਕ ਛੋਟੀ ਜਿਹੀ ਭਰਪਾਈ ਦੀ ਕੋਸ਼ਿਸ਼ ਹੈ ਸ਼ਨੀਵਾਰ ਇਤਵਾਰ ਨੂੰ।
ਕਿ ਜੀ ਜਦੋਂ ਇਸ ਤਰ੍ਹਾਂ ਦੀ ਹੜਤਾਲਾਂ ਹੁੰਦੀਆਂ ਜੀ ਤਾਂ ਰੈਵਨਿਊ ਦਾ ਨੁਕਸਾਨ ਹੁੰਦਾ ਹੈ ਸਰਕਾਰ ਨੂੰ, ਗਵਰਨਮੈਂਟ ਦਾ?
ਸਰ, ਜਿਸ ਤਰ੍ਹਾਂ ਕਿ ਇਹ ਹੈ ਕਿ ਜਿਸ ਤਰ੍ਹਾਂ ਇਹ ਸਮਾਂ ਚੱਲਦਾ ਰਹਿੰਦਾ ਹੈ ਕਿ ਜਿਸ ਤਰ੍ਹਾਂ ਆਪਣੀ ਜ਼ਿੰਦਗੀ ਵਿੱਚ ਜਿਹੜਾ 2 ਮਿੰਟ ਦਾ ਸਮਾਂ ਵੀ ਚਲਾ ਗਿਆ ਜੀ, ਉਹ ਵਾਪਿਸ ਨਹੀਂ ਆਉਣਾ। ਤੇ ਇਹ 2 ਦਿਨ ਕਿਸੇ ਵੀ ਜ਼ਿੰਦਗੀ ਦੇ ਵਾਪਿਸ ਨਹੀਂ ਆਉਣੇ ਤੇ ਲੱਖਾਂ ਕਰੋੜਾਂ ਰੁਪਇਆ ਜਿਹੜਾ ਪੰਜਾਬ ਦਾ ਬਰਬਾਦ ਹੋਇਆ 2 ਦਿਨ 'ਚ, ਤੇ ਉਹ ਆਉਣਾ ਸੀ, ਉਹ ਕਿਤੇ ਨਾ ਕਿਤੇ ਖਰਚਾ ਵੀ ਪੈਂਦਾ ਹੈ। ਸਰਕਾਰਾਂ ਜਿਹੜੀ ਤਨਖਾਹਾਂ ਦਿੰਦੀਆਂ ਮੁਲਾਜ਼ਮਾਂ ਨੂੰ, ਉਹ ਵੀ ਟਾਈਮ ਬਰਬਾਦ ਹੋਇਆ ਤੇ ਜਿਹੜਾ ਆਪਣਾ ਨੁਕਸਾਨ ਹੋਇਆ, ਉਸੇ ਦੀ ਤਾਂ ਕਿਸੇ ਤਰ੍ਹਾਂ ਦੀ ਭਰਪਾਈ ਹੋ ਹੀ ਨਹੀਂ ਸਕਦੀ ਸਰ।
ਲਾਸਟ ਕੁਐਸਚਨ ਜੀ, ਜਿਸ ਤਰ੍ਹਾਂ ਕਿ ਅੱਜ ਦਫ਼ਤਰ ਖੋਲ੍ਹੇ ਗਏ ਹੈ ਸ਼ਨੀਵਾਰ ਵਾਲੇ ਦਿਨ, ਕਿ ਲੋਕਾਂ ਨੂੰ ਕੁਝ ਰਾਹਤ ਮਹਿਸੂਸ ਹੁੰਦੀ ਨਜ਼ਰ ਆਉਂਦੀ ਹੈ ਜੀ?
ਅੱਜ ਮੈਂ ਸਮਝਦਾ ਜੀ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਜੇਕਰ ਜਿਸ ਤਰ੍ਹਾਂ ਸਰਕਾਰ ਨੇ ਸੁਵਿਧਾ ਕੇਂਦਰਾਂ ਨੂੰ ਵੀ ਪਹਿਲਾਂ ਆਰਡਰ ਕੀਤਾ ਸੀ, ਤੇ ਮੈਂ ਵੀ ਇਹ ਚਾਹੂੰਗਾ ਕਿ ਵੀ ਜਿਸ ਤਰ੍ਹਾਂ ਸ਼ਨੀਵਾਰ ਦਾ ਦਿਨ ਵੀ ਵਰਕਿੰਗ ਡੇ ਦਿਨ ਰੱਖਾ ਜਾਏ ਜੀ, ਵੀ ਸੰਡੇ ਸੰਡੇ ਦੀ ਛੁੱਟੀ ਬਹੁਤ ਹੈ, ਕਿਉਂਕਿ ਜਿਵੇਂ ਜਿਵੇਂ ਭੀੜ ਵੱਧ ਰਹੀ ਹੈ, ਜਨਸੰਖਿਆ ਵੱਧ ਰਹੀ ਹੈ, ਉਸੇ ਤਰ੍ਹਾਂ ਕੰਮ ਦਾ ਵਜ਼ਨ ਵੀ ਵੱਧ ਰਿਹਾ ਹੈ, ਤੇ ਇਹ ਜ਼ਰੂਰੀ ਨਹੀਂ ਹੈ ਵੀ ਸ਼ਨੀਵਾਰ ਦੀ, ਇਸ ਤੇ ਵੀ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ। ਹਾਂਜੀ।